Pride Punjab T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, Pride Punjab T V ਦੇ ਉੱਤੇ ਅਕਸਰ ਹੀ ਅਸੀਂ ਗੱਲਬਾਤ ਕਰਦੇ ਹੁੰਦੇ ਹਾਂ ਜੀਓ ਪੋਲਿਟਿਕਸ ਦੇ ਉੱਤੇ, ਤੇ ਮੇਰੇ ਨਾਲ ਹਰ ਵਾਰ ਤਰ੍ਹਾਂ ਇਸ ਵਾਰ ਜੁੜੇ ਨੇ ਯੂਕੇ ਤੋਂ ਦਲਜੀਤ ਸਿੰਘ। ਸਵਾਗਤ ਤੁਹਾਡਾ ਦਲਜੀਤ ਸਿੰਘ ਨਾਲ ਜੁੜਨ ਦੇ ਲਈ।
Thank you ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀਓ ਪੋਲਿਟਿਕਸ ਦੇ ਵਿੱਚ ਇੱਕ ਨਵਾਂ ਮਸਲਾ ਆਇਆ ਕਿ ਭਾਰਤ ਦੇ ਜਿਹੜੇ ਐਕਸਟਰਨਲ ਅਫੇਅਰ ਮਿਨਿਸਟਰ ਨੇ S. Jai Shankar, ਉਹ ਰਸ਼ੀਆ ਗਏ ਨੇ, ਰਸ਼ੀਆ ਦੇ ਪ੍ਰੈਜ਼ੀਡੈਂਟ ਪੁਤਿਨ ਨੂੰ ਮਿਲੇ ਨੇ। ਇਸ ਪਿੱਛੇ ਦੇ ਕਹਿ ਲਓ ਕਿ ਕੀ ਕਾਰਨ ਨੇ, ਕੀ ਉਸਦੇ ਰਿਸਪੌਂਸ ਆਏ ਨੇ, ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ ਹਾਂਜੀ ਬਿਲਕੁਲ ਸਹੀ ਹੈ। S. Jai Shankar ਹੋਰਾਂ ਨੇ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਆਪਣੀ ਇੱਕ ਤਸਵੀਰ ਵੀ ਜਿਹੜੀ ਆ ਸਾਂਝੀ ਕੀਤੀ ਹੈ ਕਿ ਉਹ ਰਸ਼ੀਆ ਪਹੁੰਚੇ ਹੋਏ ਨੇ। ਉਸ ਤੋਂ ਬਾਅਦ ਵੀਡੀਓਜ਼ ਨਿਕਲ ਕੇ ਵੀ ਸਾਹਮਣੇ ਆਈਆਂ ਕਿ ਪੁਤਿਨ ਦੇ ਨਾਲ ਉਹ ਬੈਠੇ ਗੱਲਬਾਤ ਵੀ ਜਿਹੜੀ ਆ ਉਹ ਕਰ ਰਹੇ ਨੇ। ਸੋ ਉਹਨਾਂ ਦਾ ਰਸ਼ੀਆ ਜਾਣਾ, ਉਹ ਵੀ ਅਚਾਨਕ ਇਹਨਾਂ ਦਿਨਾਂ ਦੇ ਵਿੱਚ ਰਸ਼ੀਆ ਜਾਣਾ, ਇਹ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਹੋਣ ਵਾਲੀ ਗੱਲ ਹੈ। ਤੇ ਇਹਦੇ ਪਿੱਛੇ ਕਾਰਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਅਮਰੀਕਾ, ਕੈਨੇਡਾ ਦੇ ਵਿੱਚ ਹੋਈਆਂ ਵਾਰਦਾਤਾਂ ਮੰਨੀਆਂ ਜਾ ਸਕਦੀਆਂ। ਤੁਹਾਨੂੰ ਪਤਾ ਹੈ ਕਿ ਕੈਨੇਡਾ ਦੇ ਵਿੱਚ ਇੱਕ ਕਤਲ ਹੁੰਦਾ, ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਕਤਲ ਹੋਣ ਵਾਲਾ ਸੀ, ਪਰ ਉਸ ਤੋਂ ਪਹਿਲਾਂ ਉੱਥੋਂ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਉਹ ਰੋਕ ਦਿੰਦੀਆਂ ਨੇ ਉਸ ਪਲਾਟ ਨੂੰ ਤੇ ਨਿਖਿਲ ਗੁਪਤਾ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਚੈੱਕ ਰਿਪਬਲਿਕ। ਉਸ ਤੋਂ ਬਾਅਦ ਜਿਹੜੀਆਂ ਇਸ ਮਾਮਲੇ ਦੇ ਵਿੱਚ ਵੱਡੀਆਂ ਡਿਵੈਲਪਮੈਂਟਸ ਨੇ ਕਿ ਫਾਈਵ ਆਈਜ਼ ਦਾ ਭਾਰਤ ਦੇ ਖਿਲਾਫ ਹੋ ਜਾਣਾ, ਵੱਡੇ ਵੱਡੇ ਅਖਬਾਰਾਂ ਦੇ ਵਿੱਚ ਖਬਰਾਂ ਲੱਗਣੀਆਂ ਕਿ ਆਹ ਕੰਮ ਜਿਹੜਾ ਹੈ ਉਹ ਹੋ ਰਿਹਾ ਤੇ ਇਹ ਬਹੁਤ ਗਲਤ ਹੈ। ਉਸ ਤੋਂ ਬਾਅਦ ਅਮਰੀਕਾ ਦੇ ਸੈਨੇਟ ਦੀ ਜਿਹੜੀ ਆ ਉਹ ਮੀਟਿੰਗ ਹੋਣੀ ਤੇ ਇਹ ਵੀ ਕਿਹਾ ਜਾਣਾ ਕਿ ਭਾਰਤ ਜਿਹੜਾ ਸਾਡਾ ਬਹੁਤ ਖਾਸ ਮਿੱਤਰ ਸੀ ਤੇ ਉਹਦੇ ਵੱਲੋਂ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਸਾਨੂੰ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਕਰਦੀਆਂ ਕਿ ਆਖਰ ਹੋਇਆ ਕੀ ਹੈ, ਭਾਰਤ ਇਸ ਤਰ੍ਹਾਂ ਸਾਡੇ ਨਾਲ ਕਿਉਂ ਕਰਨ ਲੱਗ ਪਿਆ। ਇੱਕ ਪਾਸੇ ਤਾਂ ਭਾਰਤ ਦੇ ਨਾਲ ਸਾਡੀਆਂ ਟਾਈਜ਼ ਨੇ, ਉਤੋਂ ਭਾਰਤ ਸਾਡੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਕਤਲ ਕਰਨ ਦੀ ਕੋਸ਼ਿਸ਼ ਕਿਉਂ ਕਰ ਰਿਹਾ। ਸੋ ਇਸ ਨੂੰ ਲੈ ਕੇ ਯੂ ਐਨ ਓ ਤੱਕ ਜਿਹੜੀ ਹੈ ਉਹ ਝਲਕ ਪਈ ਹੈ। ਯੂ ਐਨ ਓ ਦੇ ਵਿੱਚ ਵੀ ਇਸ ਦੇ ਉੱਤੇ ਕਾਰਵਾਈ ਜਿਹੜੀ ਆ ਤੁਹਾਨੂੰ ਅਸੀਂ ਪਿਛਲੇ ਸਮੇਂ ਦੇ ਵਿੱਚ ਦੱਸੀ ਹੈ ਕਿ ਯੂ ਐਨ ਦੀ ਜਿਹੜੀ ਸਿਕਿਉਰਿਟੀ ਕਾਉਂਸਲ ਦੀ ਪੱਕੀ ਸੀਟ ਹੁੰਦੀ ਹੈ ਉਹਦੇ ਤੋਂ ਵੀ ਨਾ ਕਰ ਦਿੱਤੀ ਗਈ ਭਾਰਤ ਨੂੰ। S. Jai Shankar ਹੋਰਾਂ ਦਾ ਉਹਦੇ ਉੱਤੇ ਵੀ ਬਿਆਨ ਆਇਆ ਸੀ ਕਿ ਹੁਣ ਇੱਕ ਜਿਹੜਾ ਯੂ ਐਨ ਹੈ ਉਹਦੀ ਚੱਲਦੀ ਚੁਲਦੀ ਨਹੀਂ ਹੈਗੀ, ਹੁਣ ਹੁਣ ਉਹ ਲੈਸ ਇਫੈਕਟਿਵ ਹੋ ਗਿਆ ਤੇ ਇੱਕ ਜਿਵੇਂ ਓਲਡ ਪੀਪਲ ਜਿਹੜੇ ਹੁੰਦੇ ਨੇ, ਜਿਹੜੇ ਬਜ਼ੁਰਗ ਹੁੰਦੇ ਨੇ, ਉਹਨਾਂ ਦਾ ਇੱਕ ਕਲੱਬ ਜਿਹਾ ਬਣ ਕੇ ਰਹਿ ਗਿਆ। ਸੋ ਉਸ ਤੋਂ ਬਾਅਦ ਜਦੋਂ ਅਮਰੀਕਾ ਦੀ ਗੱਲ ਕਰਦੇ ਹਾਂ, ਅਮਰੀਕਾ ਦੇ ਵਿੱਚ ਜਿਹੜੀ ਇੱਕ ਇਸ ਇਨਸੀਡੈਂਟ ਦੇ ਵਿੱਚ ਇੱਕ ਵੱਡੀ ਜਿਹੜੀ ਘਟਨਾ ਉਹ ਇਹ ਹੋਈ ਕਿ ਛੱਬੀ ਜਨਵਰੀ ਨੂੰ ਇਨਵਾਈਟ ਕੀਤਾ ਹੋਇਆ ਸੀ ਜੋ ਬਾਈਡਨ ਹੋਰਾਂ ਨੂੰ, ਮਤਲਬ ਕਿ ਨਰਿੰਦਰ ਮੋਦੀ ਹੋਰਾਂ ਨੇ ਇਨਵਾਈਟ ਕੀਤਾ ਸੀ ਕਿ ਤੁਸੀਂ ਛੱਬੀ ਜਨਵਰੀ ਨੂੰ ਆਓ ਤੇ ਇਕੱਠੇ ਅਸੀਂ ਝੰਡਾ ਝੁਲਾਵਾਂਗੇ। ਤੇ ਉਸ ਤੋਂ ਬਾਅਦ ਫਿਰ ਅਗਲੇ ਦਿਨ ਜਿਹੜੀ ਇੱਕ ਮੀਟਿੰਗ ਸੀ, ਕੁਆਡ ਦੀ ਮੀਟਿੰਗ ਸ਼ਾਇਦ, ਉਹ ਵੀ ਤੁਸੀਂ ਫਿਰ ਸਤਾਈ ਤਰੀਕ ਨੂੰ ਅਟੈਂਡ ਕਰ ਲਿਓ। ਹੋਇਆ ਕੀ ਹੈ ਕਿ ਜੋ ਬਾਈਡਨ ਹੋਰਾਂ ਨੇ ਇੰਡੀਆ ਜਾਣ ਤੋਂ ਵੀ ਜਿਹੜੀ ਹੈ ਕੋਰੀ ਨਾ ਕਰ ਦਿੱਤੀ ਤੇ ਉਸ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਹੈ ਉਹ ਦਬਾਅ ਬਣਦਾ ਜਾ ਰਿਹਾ, ਉਹ ਚਾਹੇ ਵੱਖ-ਵੱਖ ਤਰੀਕਿਆਂ ਦੇ ਨਾਲ ਹੋਵੇ। ਇਹ ਕਿਹਾ ਜਾਣਾ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ, ਇਨਵੈਸਟੀਗੇਸ਼ਨ ਦੇ ਵਿੱਚ ਕੋਆਪਰੇਟ ਕਰੋ, ਜਿਹੜੇ ਜਿਹਨੇ ਜਿਹੜੇ ਮਤਲਬ ਕਿ ਜਿਹੜੇ ਜਿਨ੍ਹਾਂ ਨੇ ਪਲਾਟ ਬਣਾਇਆ ਉਹ ਸਾਰਾ ਕੁਝ ਕੀਤਾ, ਸੋ ਉਹਨਾਂ ਨੂੰ ਅਸੀਂ ਨਹੀਂ ਬਖਸ਼ਾਂਗੇ, ਉਹਨਾਂ ਨੂੰ ਅਕਾਊਂਟੀ ਜਿਹੜਾ ਅਕਾਊਂਟੇਬਲ ਬਣਾਵਾਂਗੇ। ਸੋ ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਕਾਰਨ ਬਣਦੀਆਂ ਲੱਗ ਰਹੀਆਂ ਕਿ ਜਿਹੜੇ S. Jai Shankar ਨੇ ਉਹ ਰਸ਼ੀਆ ਪਹੁੰਚੇ ਨੇ। ਮਤਲਬ ਹੁਣ ਰਸ਼ੀਆ ਪਹੁੰਚ ਕੇ ਕੀ ਇਹ ਸਾਰੀ ਜਿਹੜੀ ਸਮੱਸਿਆ ਇਹਦਾ ਹੱਲ ਹੋ ਜਾਊਗਾ? ਮਤਲਬ ਮੇਰੇ ਕਹਿਣ ਦਾ ਮੈਂ ਤੁਹਾਨੂੰ ਅਸਲ ਜਿਹੜੀ ਗੱਲ ਦੱਸਣਾ ਚਾਹੁੰਦਾ ਹੈ ਕਿ ਭਾਰਤ ਦੇ ਖਿਲਾਫ ਜੇਕਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਅੱਜ ਖੜੇ ਨੇ ਤੇ ਉਹ ਇਸੇ ਕਰਕੇ ਖੜੇ ਆ ਕਿ ਜਦੋਂ ਯੂਕਰੇਨ ਤੇ ਰਸ਼ੀਆ ਦੀ ਵਾਰ ਲੱਗਦੀ ਹੈ ਨਾ, ਉਸ ਵੇਲੇ ਭਾਰਤ ਰਸ਼ੀਆ ਦੇ ਵੱਲ ਖੜਾ ਹੋ ਗਿਆ। ਰਸ਼ੀਆ ਦੇ ਖਿਲਾਫ ਵੋਟ ਪਾਉਣ ਦੇ ਉੱਤੇ ਵੀ ਜਿਹੜਾ ਹੈ ਭਾਰਤ ਨੇ ਨਾ ਕਰ ਦਿੱਤੀ। ਫਿਰ ਉਸ ਤੋਂ ਬਾਅਦ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਜੀ ਟਵੰਟੀ ਦੀਆਂ ਜਿਹੜੀਆਂ ਭਾਰਤ ਦੇ ਵਿੱਚ ਹੋਈਆਂ, ਉਹਦੇ ਵਿੱਚ ਭਾਰਤ ਵੱਲੋਂ ਜਿਹੜਾ ਯੂਕਰੇਨ ਹੈਗਾ ਉਹਨੂੰ ਇਨਵਾਈਟ ਹੀ ਨਹੀਂ ਕੀਤਾ ਗਿਆ। ਸੋ ਉਸ ਮਸਲੇ ਦੇ ਵਿੱਚ ਜਿਹੜੀ ਉਹ ਜਿਹੜੀ ਜੰਗ ਹੋਈ ਹੈ ਨਾ, ਜਿਹੜੀ ਯੂਕਰੇਨ ਰਸ਼ੀਆ ਦੀ ਜੰਗ ਅੱਜ ਵੀ ਚੱਲ ਰਹੀ ਹੈ, ਉਹਦੇ ਵਿੱਚ ਭਾਰਤ ਸਿੱਧਾ ਹਿੱਕ ਠੋਕ ਕੇ ਜਾ ਕੇ ਰਸ਼ੀਆ ਦੇ ਨਾਲ ਖੜਾ ਸੀ। ਸੋ ਕਿਤੇ ਨਾ ਕਿਤੇ ਅਮਰੀਕਾ ਜਾਂ ਫਿਰ ਕੈਨੇਡਾ ਜਾਂ ਫਾਈਵ ਆਈਜ਼ ਜਿਹੜੀਆਂ ਉਸੇ ਦਿਨ ਤੋਂ ਭਾਰਤ ਨਾਲ ਨਾਰਾਜ਼ ਚੱਲੀਆਂ ਆਉਂਦੀਆਂ। ਕਿਤੇ ਨਾ ਕਿਤੇ ਆਪਾਂ ਇਹ ਜ਼ਰੂਰ ਮੰਨਦੇ ਹਾਂ ਕਿ ਉਹ ਉਹ ਕੋਈ ਵੀ ਮੁਲਕ ਜਿਹੜਾ ਹੈ ਉਹ ਨਹੀਂ ਚਾਹੁੰਦਾ ਕਿ ਉਹਦੇ ਨਾਗਰਿਕ ਨੂੰ ਜਿਹੜਾ ਹੈ ਕੋਈ ਆ ਕੇ ਮਾਰ ਦੇਵੇ ਜਾਂ ਉਹ ਉਹ ਪਲੈਨਿੰਗ ਬਣਾਈ ਜਾਵੇ। ਸੋ ਉਹਦੇ ਉੱਤੇ ਐਕਸ਼ਨ ਜ਼ਰੂਰ ਹੁੰਦੇ ਨੇ। ਪਰ ਤੁਸੀਂ ਵੇਖੋ ਕਿ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਅੱਜ ਦੁਨੀਆ ਦੀਆਂ ਸੁਰਖੀਆਂ ਦੇ ਵਿੱਚ ਹੈ। ਐਡਾ ਸੁਰਖੀਆਂ ਦੇ ਵਿੱਚ ਤਾਂ ਕਤਲ ਜਿਹੜਾ ਜਮਾਲ ਖਸ਼ੋਗੀ ਹੋਰਾਂ ਦਾ ਨਹੀਂ ਸੀ ਆਇਆ। ਤੁਹਾਨੂੰ ਯਾਦ ਹੋਣਾ ਨਾ ਕਿ ਸਾਊਦੀ ਅਰਬ ਦੇ ਨਾਗਰਿਕ ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਸੀ ਅਮਰੀਕਾ ਦਾ ਤੇ ਵਾਸ਼ਿੰਗਟਨ ਪੋਸਟ ਵਾਸਤੇ ਉਹ ਲਿਖਦੇ ਸੀ, ਪੱਤਰਕਾਰ ਸੀ ਜਮਾਲ ਖਸ਼ੋਗੀ, ਜਿਨ੍ਹਾਂ ਨੂੰ ਤੁਰਕੀ ਦੇ ਵਿੱਚ ਸਾਊਦੀ ਅਰਬ ਦੀ ਜਿਹੜੀ ਐਮਬੈਸੀ ਹੈ ਉੱਥੇ ਉਹਨਾਂ ਨੂੰ ਸੱਦਿਆ ਗਿਆ ਕਿਉਂਕਿ ਉਹਨਾਂ ਨੇ ਵਿਆਹ ਕਰਵਾਉਣਾ ਸੀ ਆਉਂਦੇ ਸਮੇਂ ਦੇ ਵਿੱਚ ਤੇ ਉਹ ਕੁਝ ਜ਼ਰੂਰੀ ਡਾਕੂਮੈਂਟ ਉਹਨਾਂ ਨੂੰ ਚਾਹੀਦੇ ਸੀ ਸਾਊਦੀ ਅਰਬ ਤੋਂ। ਸੋ ਉਹ ਤੁਰਕੀ ਦੇ ਵਿੱਚ ਜਿਹੜੀ ਐਮਬੈਸੀ ਹੈਗੀ ਆ ਉੱਥੇ ਜਾਂਦੇ ਨੇ ਸਾਊਦੀ ਅਰਬ ਦੇ ਵਿੱਚ, ਉਹ ਜਾਂਦਿਆਂ ਦੀ ਵੀਡੀਓ ਬਣੀ, ਉਹ ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਉਹ ਨਿਕਲੇ ਨਹੀਂ ਬਾਹਰ। ਫਿਰ ਬਾਅਦ ਚ ਪਤਾ ਲੱਗਿਆ ਕਿ ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਟੌਰਚਰ ਕਰਕੇ ਕਤਲ ਕਰ ਦਿੱਤਾ ਗਿਆ ਸੀ। ਸੋ ਉਹ ਇੱਕ ਕੇਸ ਸੀਗਾ, ਮਤਲਬ ਕਿ ਦੁਨੀਆ ਭਰ ਚ ਖਬਰਾਂ ਜ਼ਰੂਰ ਚੱਲੀਆਂ, ਪਰ ਉਹ ਐਡਾ ਵੱਡਾ ਵੀ ਕੇਸ ਨਹੀਂ ਬਣ ਸਕਿਆ ਜਿੱਡਾ ਹਰਦੀਪ ਸਿੰਘ ਨਿੱਜਰ ਦਾ ਜਾਂ ਫਿਰ ਜਿਹੜੇ ਅਮਰੀਕਾ ਦੇ ਵਿੱਚ ਜਿਹੜੇ ਗੁਰਪਤਵੰਤ ਸਿੰਘ ਪੰਨੂ ਹੈ ਉਹਨਾਂ ਦੇ ਪਲਾਟ ਦੀ ਗੱਲ ਹੋਵੇ। ਮੇਰੀ ਗੱਲ ਤੁਸੀਂ ਸਮਝੇ ਹੋ ਨਾ ਕਿ ਇਸ ਇਸ ਜਿਹੜੇ ਇਹ ਜਿਹੜਾ ਸਾਰਾ ਹੋਇਆ ਘਟਨਾਕ੍ਰਮ, ਇਹਨੂੰ ਬਹੁਤ ਹਾਈਲਾਈਟ ਕਰ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਰਸ਼ੀਆ ਵੱਲ ਖੜਨ ਕਰਕੇ ਮੈਨੂੰ ਲੱਗਦਾ ਵੀ ਇੱਕ ਪੁਆਇੰਟ, ਮੈਂ ਇਹ ਨਹੀਂ ਕਹਿੰਦਾ ਕਿ ਮਤਲਬ ਕਿ ਇਸੇ ਕਰਕੇ ਉਹਨਾਂ ਨੇ ਇਹ ਮਸਲਾ ਚੱਕਿਆ, ਪਰ ਕਿਤੇ ਨਾ ਕਿਤੇ ਅਮਰੀਕਾ ਜਾਂ ਫਿਰ ਫਾਈਵ ਆਈਜ਼ ਚਾਹੁੰਦੀਆਂ ਸੀ ਵੀ ਹੁਣ ਭਾਰਤ ਨੂੰ ਆਪਾਂ ਸਬਕ ਸਿਖਾਉਣਾ ਹੈ।
ਜੀ ਜੀ
ਪਰ ਜੇ ਹੁਣ ਅੱਜ ਫਿਰ ਤੋਂ Jai Shankar ਹੋਰੀ ਰਸ਼ੀਆ ਜਾਂਦੇ ਨੇ, ਮੀਟਿੰਗਾਂ ਕਰਦੇ ਨੇ ਕਿ ਆਹ ਭਾਈ ਐਦਾਂ ਹੋ ਗਿਆ, ਐਦਾਂ ਹੋ ਗਿਆ, ਹੁਣ ਅਮਰੀਕਾ ਸਾਡੇ ਐਂਟੀ ਹੋ ਗਿਆ ਜਾਂ ਫਿਰ ਹੋਰ ਸਾਡੇ ਜਿਹੜੇ ਫਾਈਵ ਆਈਜ਼ ਨੂੰ ਐਂਟੀ ਹੋ ਗਿਆ ਤੇ ਹੁਣ ਤੁਸੀਂ ਸਾਡੇ ਵੱਲ ਖੜੋ। ਸੋ ਇਹ ਤਾਂ ਫਿਰ ਇੱਕਦਮ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਦੂਜੀ ਧਿਰ ਬਣ ਕੇ ਬਹਿਣ ਵਾਲੀ ਗੱਲ ਆ। ਮਤਲਬ ਕਿ ਉਹਨਾਂ ਦੇ ਗੁੱਸੇ ਨੂੰ ਹੋਰ ਪ੍ਰਗਟ ਕਰਨਾ, ਮਤਲਬ ਕਿ ਉਹ ਜਵਾਲਾਮੁਖੀ ਜਿਹੜਾ ਉਹਨੂੰ ਹੋਰ ਭੜਕਾਉਣਾ, ਪਹਿਲਾਂ ਹੀ ਭੜਕਿਆ ਹੋਇਆ, ਸੋ ਉਹਨੂੰ ਹੋਰ ਭੜਕਾ ਕੇ ਤੇ ਆਪਣੇ ਐਂਟੀ ਕਰਨਾ। ਹੁਣ ਜਿਹੜੀਆਂ ਸੈਂਕਸ਼ਨਾਂ, ਸ਼ਾਇਦ ਕਿਤੇ ਅਮਰੀਕਾ ਸੋਚਦਾ ਹੋਏ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਅਸੀਂ ਰਾਜੀਨਾਮਾ ਕਰ ਲੈਣਾ, ਅਸੀਂ ਆਹ ਚੀਜ਼ਾਂ ਭਾਰਤ ਨੂੰ ਇਹਦੇ ਤੋਂ ਵਰਜ ਕੇ ਤੇ ਫਿਰ ਆਹ ਆਹ ਕਰਕੇ ਤੇ ਆਪਾਂ ਚਲੋ ਕਰ ਲਾਂਗੇ ਕਿਸੇ ਤਰ੍ਹਾਂ। ਸੋ ਹੁਣ ਜਿਹੜਾ ਰਸ਼ੀਆ ਵਾਲਾ ਗੇੜਾ ਹੈ, ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ, ਮਤਲਬ ਕਿ ਆਪਾਂ ਇਹ ਦੇਖਦੇ ਹਾਂ ਨਾ ਕਿ ਤੁਸੀਂ ਕੀ ਸਮਝਦੇ ਹੋ ਕਿ ਇਹ ਸਾਰਾ ਕੁਝ ਜਿਹੜਾ ਹੈਗਾ ਨਾਰਮਲ ਹੋ ਜਾਊਗਾ? ਨਾਰਮਲ ਹੋਣ ਦੀ ਬਜਾਏ ਇਹ ਜ਼ਿਆਦਾ ਜਿਹੜਾ ਭਾਂਬੜ ਹੈਗਾ ਹੁਣ ਬਣੂਗਾ ਆਉਂਦੇ ਸਮੇਂ ਦੇ ਵਿੱਚ। ਜੋ ਅਮਰੀਕਾ ਨੇ ਨਹੀਂ ਵੀ ਸੀ ਕਰਨਾ ਉਹ ਵੀ ਕਰਨਗੇ, ਕਿਉਂਕਿ ਇਹ ਇਹ ਤਾਂ ਸਿੱਧੀ ਜੀ ਗੱਲ ਹੈ ਨਾ ਕਿ ਰਸ਼ੀਆ ਤੇ ਅਮਰੀਕਾ ਇੱਕ ਦੂਜੇ ਦੇ ਜਿਹੜੇ ਐਂਟੀ ਨੇ, ਤੇ ਯੂਕਰੇਨ ਜਿਹੜਾ ਉਹਨਾਂ ਦਾ ਅਲਾਈ ਸੀ ਅਮਰੀਕਾ ਵਾਲਿਆਂ ਦਾ, ਤੇ ਇੱਕ ਪਾਸੇ ਅਮਰੀਕਾ ਜਿਹੜਾ ਯੂਕਰੇਨ ਦੀ ਮਦਦ ਕਰ ਰਿਹਾ ਹਥਿਆਰਾਂ ਦੇ ਨਾਲ, ਦੂਜਾ ਤੀਜਾ ਉਹ ਸਾਰਾ ਭੇਜ ਰਿਹਾ, ਇਧਰੋਂ ਭਾਰਤ ਜਿਹੜਾ ਉਹ ਰਸ਼ੀਆ ਦੀ ਮਦਦ ਕਰ ਰਿਹਾ ਸੀ। ਸੋ ਇਹ ਸਾਰਾ ਕੁਝ ਉੱਥੋਂ ਲੈ ਕੇ ਚੱਲਣਾ ਸ਼ੁਰੂ ਹੋਇਆ, ਬਣਨਾ ਸ਼ੁਰੂ ਹੋਇਆ, ਪਾਲਿਸੀਆਂ ਬਣੀਆਂ ਕਿਸ ਤਰੀਕੇ ਦੇ ਨਾਲ ਘੇਰਨਾ। ਉਸ ਤੋਂ ਬਾਅਦ ਫਿਰ ਮਾੜੀ ਕਿਸਮਤ ਨੂੰ, ਭਾਰਤ ਦੀ ਮਾੜੀ ਕਿਸਮਤ ਨੂੰ ਹੋਇਆ ਕਿ ਵੀ ਉਹ ਕਤਲ ਜਿਹੜਾ ਹੈਗਾ ਹੋ ਗਿਆ, ਦੂਸਰਾ ਕਤਲ ਦੀ ਪਲੈਨਿੰਗ ਜਿਹੜੀ ਬਣ ਗਈ, ਤੀਜਾ ਨਿਖਿਲ ਗੁਪਤਾ ਜਿਹੜਾ ਫੜਿਆ ਗਿਆ, ਜਿਹੜਾ ਉਹਨਾਂ ਦੇ ਹੀ ਮਤਲਬ ਕਿ ਅਮਰੀਕਨ ਜਿਹੜਾ ਖੁਫੀਆ ਏਜੰਟ ਨੂੰ ਹੀ ਕਹਿ ਰਿਹਾ ਸੀ ਕਿ ਭਾਈ ਆ ਲਓ ਪੈਸੇ ਤੇ ਕਤਲ ਕਰ ਦਿਓ। ਸੋ ਦੇਖੋ ਇਹ ਸਾਰਾ ਕੁਝ ਉਦੋਂ ਬਣਿਆ ਤੇ ਫਿਰ ਉਹਨਾਂ ਨੂੰ ਮੌਕਾ ਪਹਿਲਾਂ ਹੀ ਚਾਹੀਦਾ ਸੀ ਕਿ ਅਸੀਂ ਭਾਰਤ ਨੂੰ ਘੇਰੀਏ ਕਿਵੇਂ। ਫਿਰ ਉਹਨਾਂ ਨੇ ਜਿਹੜਾ ਹੈਗਾ ਉਹ ਲਾ ਲਿਆ ਅੱਗੇ। ਤੇ ਹੁਣ ਆਹ ਜਿਹੜੀ ਗੱਲ ਹੋਈ ਨਾ, ਜਿਹੜਾ ਉਹਨਾਂ ਦਾ ਰਸ਼ੀਆ ਜਾਣਾ S Jai Shankar ਹੋਰਾਂ ਦਾ, ਉਹ ਸ਼ਾਇਦ ਇਸੇ ਕਰਕੇ ਗਏ ਹੋਣ ਆਪਣੇ ਵੱਲੋਂ ਕਿ ਜਦੋਂ ਅਸੀਂ ਰਸ਼ੀਆ ਵਾਲੀ ਸਾਈਡ ਖੜਾਂਗੇ, ਜਾਵਾਂਗੇ, ਇਹ ਜਦੋਂ khabra ਬਣਨਗੀਆਂ, ਅਮਰੀਕਾ ਤੱਕ ਪਹੁੰਚਣਗੀਆਂ, ਹੋ ਸਕਦਾ ਅਮਰੀਕਾ ਨਰਮ ਪੈ ਜਾਵੇ। ਇਹ ਇਹ ਸ਼ਾਇਦ ਮੰਨਣਾ ਹੋਏਗਾ ਭਾਰਤ ਦਾ ਜਾਂ ਫਿਰ S Jai Shankar ਹੋਰਾਂ ਦਾ, ਜਿਹੜੇ ਪਾਲਿਸੀ ਮੇਕਰ ਨੇ, ਕਿ ਇਸ ਤਰ੍ਹਾਂ ਹੋਏਗਾ ਕਿ ਜਦੋਂ ਅਸੀਂ ਰਸ਼ੀਆ ਦੇ ਨਾਲ ਜਿਹੜਾ ਵਾਰਤਾਲਾਪ ਆਪਣੀ ਵਧਾਵਾਂਗੇ ਜਾਂ ਫਿਰ ਗੱਲਬਾਤ ਕਰਾਂਗੇ ਤਾਂ ਹੋ ਸਕਦਾ ਅਮਰੀਕਾ ਜਾਂ ਫਾਈਵ ਆਈਜ਼ ਕਹਿਣ ਵੀ ਨਹੀਂ ਬਈ ਇਹ ਤਾਂ ਹੁਣ ਮਤਲਬ ਕਿ ਮਾਹੌਲ ਚੇਂਜ ਹੋਣ ਲੱਗ ਪਿਆ, ਰਸ਼ੀਆ ਭਾਰਤ ਨਾਲ ਖੜਾ ਹੋ ਜਾਊਗਾ ਤੇ ਫਿਰ ਇੱਕ ਮਤਲਬ ਕਿ ਵਾਰ ਵਾਲੀ ਸਥਿਤੀ ਜਾਂ ਫਿਰ ਸੈਂਕਸ਼ਨਸ ਵਾਲੀ ਸਥਿਤੀ ਬਣ ਜਾਊਗੀ, ਅਮਰੀਕਾ ਵਾਸਤੇ ਜਿਹੜਾ ਮਾੜਾ ਟਾਈਮ ਆ ਜਾਊਗਾ। ਸੋ ਹੋ ਸਕਦਾ ਇਸ ਤਰ੍ਹਾਂ ਮਤਲਬ ਕਿ ਉਹ ਸੋਚਦੇ ਹੋਣ, ਪਰ ਜੇ ਅਸਲ ਜੇਕਰ ਗਰਾਊਂਡ ਲੈਵਲ ਦੇ ਉੱਤੇ ਪ੍ਰੈਕਟੀਕਲੀ ਇਸ ਚੀਜ਼ ਨੂੰ ਦੇਖਣਾ ਹੋਵੇ ਤਾਂ ਇਸ ਤਰ੍ਹਾਂ ਕਦੀ ਨਹੀਂ ਹੋਣ ਵਾਲਾ। ਅਮਰੀਕਾ ਨਾ ਕਦੇ ਝੁਕਿਆ ਪਾਸਟ ਦੇ ਵਿੱਚ, ਨਾ ਪ੍ਰੈਜ਼ੈਂਟ ਦੇ ਵਿੱਚ, ਨਾ ਹੀ ਫਿਊਚਰ ਦੇ ਵਿੱਚ ਝੁਕੂਗਾ। ਠੀਕ ਹੈ ਜੀ, ਕਿਉਂਕਿ ਉਹ ਤਾਂ ਰਹਿੰਦਾ ਹੀ ਹਮੇਸ਼ਾ ਵਾਰ ਦੇ ਵਿੱਚ ਹੀ ਰਿਹਾ। ਉਹਨਾਂ ਦੀਆਂ ਵਾਰ ਜਿਹੜੀਆਂ ਉਹ ਚੱਲਦੀਆਂ ਹੀ ਰਹਿੰਦੀਆਂ। ਅਮਰੀਕਾ ਭਾਵੇਂ ਆਪਣੇ ਮੁਲਕ ਦੇ ਵਿੱਚ, ਕੈਨੇਡਾ ਦੇ ਵਿੱਚ ਇੰਟਰਨਲੀ ਮਤਲਬ ਕਹਿ ਲਈਏ ਜਾਂ ਆਂਢ ਗੁਆਂਢ ਦੇ ਵਿੱਚ ਵਾਰ ਤਾਂ ਨਹੀਂ ਚੱਲਦੀ ਉਹਦੀ, ਪਰ ਦੁਨੀਆ ਭਰ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਅਮਰੀਕਾ ਵਾਰ ਦੇ ਵਿੱਚ ਹੀ ਰਹਿੰਦਾ ਰਿਹਾ। ਜੇ ਅੱਜ ਪ੍ਰੈਜ਼ੈਂਟ ਸਮੇਂ ਦੀ ਗੱਲ ਕਰੀਏ ਤਾਂ ਅੱਜ ਠੀਕ ਹੈ ਕਿ ਅੱਜ ਉਹਨਾਂ ਦੀ ਕਿਤੇ ਵੀ ਵਾਰ ਨਹੀਂ ਚੱਲ ਰਹੀ, ਪਰ ਜੇ ਉਹਨਾਂ ਨੂੰ ਦੁਬਾਰਾ ਵੀ ਵਾਰ ਦੇ ਵਿੱਚ ਜਾਣਾ ਪੈਂਦਾ ਤੇ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਹੈ। ਮਤਲਬ ਕਿ ਦੁਨੀਆ ਦੀ ਸਭ ਤੋਂ ਵੱਡੀ ਆਰਮੀ, ਸਭ ਤੋਂ ਵੱਡਾ ਫਾਈਨਾਂਸ ਇਕਨੋਮੀ ਜਿਹੜੀ ਹੈਗੀ ਹੈ, ਸੋ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਤੇ ਫੌਜ ਭੇਜਣੀ ਪਏ, ਨਾਟੋ ਦੀਆਂ ਫੌਜਾਂ, ਯੂ ਐਨ ਦੀਆਂ ਫੌਜਾਂ ਜਾਂ ਫਿਰ ਅਮਰੀਕਨ ਮਿਲਟਰੀ, ਯੂਰਪੀਅਨ ਮਿਲਟਰੀ ਜਿਹੜੀ ਯੂਰਪੀਅਨ ਦੀ ਜਿਹੜੀ ਯੂਰਪ ਦੀ ਆਰਮੀ ਹੈ, ਸੋ ਉਹਨਾਂ ਦੇ ਨਾਲ ਵੀ ਇਹਨਾਂ ਦੀਆਂ ਟਾਈਜ਼ ਹੈਗੀਆਂ ਵੀ ਜਿੱਥੇ ਅਮਰੀਕਾ ਨੇ ਜਾਣਾ ਉੱਥੇ ਯੂਰਪ ਨੂੰ ਵੀ ਭੇਜਣੀ ਪੈਣੀ ਹੈ। ਸੋ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਹੈ। ਤੇ ਜਿਹੜਾ ਰਸ਼ੀਆ ਹੈ ਉਹ ਆਲਰੇਡੀ ਤੁਹਾਨੂੰ ਪਤਾ ਕਿ ਯੂਕਰੇਨ ਦੇ ਨਾਲ ਇੱਕ ਡੇਢ ਸਾਲ ਦੀ ਲੜਾਈ ਦੇ ਵਿੱਚ ਖਾਲੀ ਹੋ ਚੁੱਕਿਆ, ਮਤਲਬ ਕਿ ਉਹਨਾਂ ਦੇ ਕੋਲ ਹਥਿਆਰ ਜਿਹੜੇ ਨੇ ਉਹ ਵੀ ਮੁੱਕ ਚੁੱਕੇ ਨੇ। ਤੁਹਾਨੂੰ ਯਾਦ ਹੋਣਾ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਰਸ਼ੀਆ ਨੇ ਅਪੀਲ ਕੀਤੀ ਸੀ ਭਾਰਤ ਨੂੰ ਵੀ ਕਿ ਜਿਹੜੇ ਤੁਹਾਡੇ ਕੋਲ ਅਸੀਂ ਦਿੱਤੇ ਹੋਏ ਹਥਿਆਰ ਆ ਉਹ ਸਾਨੂੰ ਵਾਪਸ ਕਰੋ, ਕਿਉਂਕਿ ਸਾਨੂੰ ਜੰਗ ਦੇ ਵਿੱਚ ਲੋੜ ਹੈ। ਇਹ ਵੀ ਕਿਹਾ ਜਾ ਰਿਹਾ ਕਿ ਆਲਮੋਸਟ ਅਸਲਾ ਜਿਹੜਾ ਉਹ ਰਸ਼ੀਆ ਇਸ ਜੰਗ ਦੇ ਵਿੱਚ ਫੂਕ ਚੁੱਕਿਆ ਤੇ ਹੁਣ ਫੂਕ ਨਿਕਲੀ ਹੋਈ ਹੈ ਰਸ਼ੀਆ ਦੀ ਵੀ। ਰਸ਼ੀਆ ਕਹਿਣ ਨੂੰ ਠੀਕ ਹੈ ਕਿ ਪਾਵਰ ਹੈਗੀ ਆ, ਇਹ ਨਹੀਂ ਆਪਾਂ ਕਹਿੰਦੇ ਵੀ ਉਹ ਕੁਛ ਨਹੀਂ ਹੈ, ਪਰ ਯੂਕਰੇਨ ਜੰਗ ਤੋਂ ਬਾਅਦ ਰਸ਼ੀਆ ਦਾ ਜਿਹੜਾ ਇਸ ਵੇਲੇ ਬੁਰਾ ਹਾਲ ਹੈ। ਸੋ ਜੇ ਉਹਦਾ ਸਾਥ ਤੁਸੀਂ ਭਾਲੋਗੇ ਤੇ ਭਾਈ ਬਣੂਗਾ ਕੀ ਫਿਰ? ਹੁਣ ਇਹ ਸਮੱਸਿਆ ਜਿਹੜੀ ਉਹ ਸਾਰੀ ਖੜੀ ਹੋਈ ਹੈ, ਇਹਦੇ ਨਤੀਜੇ ਸਿੱਟੇ ਕੀ ਨਿਕਲਣਗੇ ਆਉਂਦੇ ਸਮੇਂ ਦੇ ਵਿੱਚ, ਇਹ ਤਾਂ ਫਿਰ ਜਿਹੜੀ ਕੀ ਕਹਿੰਦੇ ਹੁੰਦੇ ਆ ਭਵਿੱਖ ਦੀ ਬੁੱਕਲ ਦੇ ਵਿੱਚ ਹੈ। ਪਰ ਜਿਹੜੀ ਗੱਲਬਾਤ ਆ ਸਾਰੀ ਉਹ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਜਿਹੜੀ ਹੈ ਇਸ ਵੀਡੀਓ ਰਾਹੀਂ ਜਾਂ ਰਿਕਾਰਡਿੰਗ ਰਾਹੀਂ ਕਰ ਰਿਹਾ ਜੀ।
ਧੰਨਵਾਦ ਤੁਹਾਡਾ ਦਲਜੀਤ ਸਿੰਘ ਸਾਨੂੰ ਜੁੜਨ ਦੇ ਲਈ ਅਤੇ ਇਹ ਜਾਣਕਾਰੀਆਂ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਬਹੁਤ ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਜੀ।